ਕਿ 84 ਦੇ ਜ਼ਿੰਮੇਵਾਰ ਸੀ Congress, ਜਿਨ੍ਹਾਂ ਨੇ ਇਹਨਾਂ ਨਾਲ ਗਠਬੰਧਨ ਕੀਤਾ।
ਤੇ ਜਦੋਂ 10 ਸਾਲ ਇਹਨਾਂ ਨੇ ਪਹਿਲਾਂ ਰਾਜ ਕੀਤਾ, 5 ਸਾਲ ਪਹਿਲਾਂ ਰਾਜ ਕੀਤਾ, 15 ਸਾਲ ਲਗਾਤਾਰ ਰਾਜ ਕੀਤਾ, ਉਦੋਂ ਸਮਝ ਨਹੀਂ ਆਈ ਇਹਨਾਂ ਨੂੰ ਕਿ 84 ਦੇ ਕਾਤਲ ਨੇ? ਉਦੋਂ ਕਿਉਂ ਨਹੀਂ ਅੰਦਰ ਕੀਤੇ ਇਹਨਾਂ ਨੇ? ਉਦੋਂ ਕਿਉਂ ਨਹੀਂ ਅੰਦਰ ਕੀਤਾ? ਨਾ ਤਾਂ ਬੇਅਦਬੀ ਦੇ ਇਹਨਾਂ ਨੇ 10 ਸਾਲ ਦੇ ਵਿੱਚ ਕੀਤਾ, ਅੱਜ ਆ ਕੇ ਬੋਲੀ ਜਾ ਰਹੇ ਆ।
ਇੱਕ ਗੱਲ ਹੋਰ ਮਜੀਠੀਆ ਸਾਹਿਬ ਨੇ ਕਹੀ ਹੈ, ਹੁਣ ਇਹ ਕਿਹੜਾ ਡਿਟਰਜੈਂਟ ਪਾਊਡਰ ਆ ਗਿਆ ਹੈ, ਜਿਹੜੇ ਕਾਂਗਰਸੀ ਇਹਨਾਂ ਦੀ ਸਰਕਾਰ 'ਚ ਕਰਪਟ ਲੱਗਦੇ ਸੀ ਆਮ ਆਦਮੀ ਪਾਰਟੀ 'ਚ, ਉਹਨਾਂ ਨੂੰ ਅੰਦਰ ਕੀਤਾ ਇਹਨਾਂ ਨੇ, ਹੈਂ, ਅੱਜ ਉਹ ਸਾਫ਼ ਸੁਥਰੇ ਹੋ ਗਏ ਨੇ।
ਨਹੀਂ, ਪੰਜਾਬ ਦਾ ਹਲੇ ਅੰਡਰ ਕੰਸੀਡਰ ਹੈਗਾ, ਹੋ ਸਕਦਾ ਮੇਬੀ ਕੋਈ ਫੈਸਲਾ ਆ ਜਾਵੇ। ਜੇ ਫੈਸਲਾ ਆਏਗਾ ਤਾਂ ਆਪਾਂ ਉਹਦਾ welcome ਕਰਾਂਗੇ।
ਪਰ ਕਾਂਗਰਸੀ ਸੀਨੀਅਰ ਆਗੂ ਕਹਿ ਰਹੇ ਨੇ ਅਸੀਂ ਗਠਬੰਧਨ ਨਹੀਂ ਹੋਣ ਦੇਣਾ ਜਾਂ ਕਰਨਾ ਪੰਜਾਬ 'ਚ।
ਸਾਡੇ ਆਮ ਆਦਮੀ ਪਾਰਟੀ ਸੀਐਮ ਸਾਹਿਬ ਨੇ ਵੀ ਕਿਹਾ ਅਸੀਂ 13-0 ਕਰਨੀ ਹੈ, ਅਸੀਂ 13-0 ਇਲੈਕਸ਼ਨ ਲੜਨੇ ਨੇ। ਇਸ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਤੇ ਇਹ ਗੱਲ ਕਹੀ ਹੈ, ਤੁਸੀਂ ਪੋਸਟਮਾਰਟਮ ਤੋਂ ਬਾਅਦ ਜੋ ਰੀਜ਼ਨ ਆਏਗਾ ਉਹਦੇ ਵਿੱਚ ਉਹ ਉਸ ਦੀ ਦਫਾ ਉੱਦਾਂ ਹੀ ਲੱਗੇਗੀ, ਚਾਹੇ ਉਹ ਕਿ ਗੋਲੀ ਲੱਗੀ ਹੈ, ਗੋਲੀ ਲੱਗਣ ਕਰਕੇ ਮਰਿਆ, 302 ਦਾ ਪਰਚਾ ਦਰਜ ਹੋ ਗਿਆ। ਸਾਡੇ ਸੀਐਮ ਸਾਹਿਬ ਨੇ ਆਸ਼ਵਾਸਨ ਦੇ ਦਿੱਤਾ, ਪਰਚਾ ਦਰਜ ਹੋਣਗੇ, ਹੋਏਗਾ ਇਲਾਜ। ਪੰਜਾਬ ਦੀਆਂ ਜਿੰਨੀਆਂ ਗ੍ਰਾਂਟਾਂ ਨੇ ਸੈਂਟਰ ਦੇ ਨਾਲ ਰਿਲੇਟਡ, ਉਹ ਸਾਰੀਆਂ ਰੋਕੀਆਂ ਨੇ, ਚਾਹੇ ਸਾਡਾ ਜੀਐਸਟੀ ਹੈ, ਸਾਨੂੰ ਵਾਪਸੀ ਨਹੀਂ ਦਿੰਦੇ। ਹੋਰ ਵੀ ਕਈ ਕਈ ਕੰਮ ਐਸੇ ਨੇ ਜਿਹੜੀ ਸਰਕਾਰ ਨੂੰ ਚੱਲਣ ਦੇ ਵਿੱਚ ਵਾਧਾ ਪਾ ਰਹੇ ਨੇ। ਇਸ ਵਾਸਤੇ ਮੈਂ ਆਸ ਕਰਾਂਗਾ ਕਿ ਸੈਂਟਰ ਸਰਕਾਰ ਨੂੰ ਜਿੱਦਾਂ ਬਾਕੀ ਜਿੱਥੇ ਸਟੇਟਾਂ ਇਹਨਾਂ ਦੀਆਂ ਆਪਣੀਆਂ ਨੇ, ਉੱਥੇ ਤਾਂ ਰਿਲੀਫ ਪੂਰੀ ਮਿਲ ਰਹੀ ਹੈ, ਪਰ ਸਾਡੀ ਪੰਜਾਬ ਦੇ ਨਾਲ ਚਾਹੇ ਕਿਸਾਨੀ ਹੈ, ਚਾਹੇ ਸਾਡੀ ਅਫੀਸਰ ਲੋਬੀ ਹੈ, ਚਾਹੇ ਕੋਈ ਆਮ ਜਨਤਾ ਹੈ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਹੋ ਰਹੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਾਣਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਪੰਜਾਬ ਸਰਕਾਰ ਆਪ ਦੇ ਦੁਆਰ, ਇਹ ਸਲੋਗਨ ਦੇ ਨਾਲ ਨਾਲ ਪੰਜਾਬ ਸਰਕਾਰ ਕੰਮ ਵੀ ਕਰਵਾ ਰਹੀ ਹੈ। ਉਸੇ ਲੜੀ ਦੇ ਤਹਿਤ ਆਪ ਤੁਹਾਨੂੰ ਦੱਸ ਦਈਏ, ਵਾਰਡ ਨੰਬਰ 88 ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਦਨ ਲਾਲ ਬੱਗਾ ਜੀ 44 ਸਮੱਸਿਆ ਨੂੰ ਸੁਣ ਰਹੇ ਨੇ ਤੇ ਉਹ ਅਧਿਕਾਰੀ ਵੀ ਇੱਥੇ ਖੜੇ ਨੇ ਜਿਹੜੇ ਆਨਲਾਈਨ ਜਿਹੜੇ ਇੱਥੇ ਹੱਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸਰ, ਬਹੁਤ ਬਹੁਤ ਸਵਾਗਤ ਹੈ। ਆਪ ਸਰਕਾਰ ਆਪ ਦੇ ਦੁਆਰ ਕਿਵੇਂ ਦੇਖਦੇ ਹੋ?
ਐਕਚੁਅਲੀ ਤਾਂ ਲੋਕਾਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਹ ਸਾਨੂੰ ਮੌਕਾ ਦਿੱਤਾ ਕੰਮ ਕਰਨ ਦਾ, ਕਿਉਂਕਿ ਲੋਕਾਂ ਨੇ 70-75 ਸਾਲ ਬਾਅਦ ਬਹੁਤ ਬਹੁਤ ਵੱਡੀ ਚੇਂਜ ਕੀਤੀ ਸੀਗੀ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਵੀ ਕੀਤਾ ਸੀਗਾ, ਜਦੋਂ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓਗੇ ਸਰਕਾਰ ਦੇ ਵਿੱਚ, ਅਸੀਂ ਸਰਕਾਰ ਨੂੰ ਤੁਹਾਡੇ ਦੁਆਰ ਲੈ ਕੇ ਆਵਾਂਗੇ, ਕਿਉਂਕਿ 43 ਸੁਵਿਧਾਵਾਂ ਨੇ ਜਿਹੜੀਆਂ ਲੋਕਾਂ ਦੀਆਂ ਰੋਜ਼ਮੱਰਾ ਦੀਆਂ ਲੋਕਾਂ ਨੂੰ ਕੰਮ ਆਉਂਦੀਆਂ ਨੇ, ਚਾਹੇ ਉਹ ਬਰਥ ਸਰਟੀਫਿਕੇਟ ਹੈ, ਚਾਹੇ ਡੈਥ ਸਰਟੀਫਿਕੇਟ ਹੈ, ਚਾਹੇ ਕੋਈ ਆਧਾਰ ਕਾਰਡ ਤੇ ਕਰੈਕਸ਼ਨ ਹੈ, ਕੋਈ ਲਾਇਸੈਂਸ ਤੇ ਕਰੈਕਸ਼ਨ ਹੈ। ਅੱਜ ਸਾਰੇ ਡਿਪਾਰਟਮੈਂਟ, ਚਾਹੇ ਕੋਈ ਇੰਤਕਾਲ ਦਾ ਕੇਸ ਹੈ, ਸਾਰੇ ਡਿਪਾਰਟਮੈਂਟ ਅੱਜ ਇੱਥੇ ਨਾਲ ਆਏ ਨੇ। ਅੱਜ ਲੋਕੀ ਫਾਇਦਾ ਲੈ। ਮੇਰੇ ਹਲਕੇ ਦੇ ਵਿੱਚ ਤਕਰੀਬਨ 5-6 ਕੈਂਪ ਲੱਗ ਚੁੱਕੇ ਨੇ, ਜਿਹਦੇ ਵਿੱਚ ਸੈਂਕੜੇ ਤਾਦਾਦ 'ਚ ਲੋਕਾਂ ਨੇ ਬੈਨੀਫਿਟ ਲਏ ਨੇ। ਅੱਜ ਤਕਰੀਬਨ ਤੁਹਾਡੇ ਸਾਹਮਣੇ ਵੇਖਦੇ ਹੋ ਕਿੰਨਾ ਇਕੱਠ ਹੈ, ਸਾਰੇ ਲੋਕੀ ਆਪਣੇ ਕੰਮਾਂ ਕਾਰਾਂ ਵਾਸਤੇ ਆਏ ਨੇ। ਅੱਜ ਸਾਰੇ ਕੰਮ ਕਰਾ ਕੇ ਜਾਣਗੇ ਔਰ ਟੋਟਲ ਸਾਰੀ ਅਫੀਸਰ ਲੋਬੀ ਸਾਰੀ, ਸਾਡੇ ਜ਼ੋਨਲ ਕਮਿਸ਼ਨਰ ਸਾਹਿਬ ਸੋਧੀ ਸਿੰਘ ਆਪਣੇ ਨਾਲ ਬਾਂਗੜ ਸਾਹਿਬ ਵੀ ਆਏ ਨੇ, ਔਰ ਟੋਟਲ ਸਾਰਾ ਡਿਪਾਰਟਮੈਂਟ ਹੈ ਔਰ ਤਕਰੀਬਨ ਅੱਜ ਸਾਰੇ ਇੱਕ ਕੈਂਪ ਦੇ ਵਿੱਚ ਬੈਨੀਫਿਟ ਲੈਣਗੇ ਲੋਕ।
ਕਿਸਾਨਾਂ ਨੂੰ ਦੇਖ ਕੇ ਕਿਵੇਂ ਸਮਝਦੇ ਹੋ? ਕਿਸਾਨ ਹਜੇ ਵੀ ਡਟੇ ਹੋਏ ਨੇ, ਜਿਹੜੇ ਮੁੰਡੇ ਦਾ ਹੋਇਆ ਹੈ ਕਤਲ, ਇਹ ਕਿਸਾਨ ਆਰੋਪ ਲਗਾ ਰਹੇ ਨੇ, ਉਹ ਕਹਿ ਰਹੇ ਨੇ ਉਹਦੇ FIR ਹੋਣੀ ਚਾਹੀਦੀ ਹੈ।
ਬਿਲਕੁਲ, ਦੇਖੋ, ਮਰਡਰ ਤਾਂ ਮਰਡਰ ਹੀ ਹੈ। ਜਦੋਂ ਮਰਡਰ ਹੁੰਦਾ, ਉਹ ਤੇ FIR ਵੀ ਹੁੰਦੀ ਹੈ। ਨੈਚੁਰਲੀ ਬਹੁਤ ਧੱਕਾ ਕੀਤਾ ਜਾ ਰਿਹਾ ਬੀਜੇਪੀ ਸਰਕਾਰ ਵੱਲੋਂ ਔਰ ਤਕਰੀਬਨ ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੰਮ, ਕਿਉਂਕਿ ਅਸੀਂ 2 ਸਾਲ ਤੋਂ ਲਗਾਤਾਰ ਦੇਖ ਰਹੇ ਹਾਂ, ਸਾਡੀ ਸਰਕਾਰ ਨਾਲ ਵੀ ਸਤੇਲੀ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਕਿਉਂਕਿ ਪੰਜਾਬ ਦੀਆਂ ਜਿੰਨੀਆਂ ਗ੍ਰਾਂਟਾਂ ਨੇ ਸੈਂਟਰ ਦੇ ਨਾਲ ਰਿਲੇਟਡ, ਉਹ ਸਾਰੀਆਂ ਰੋਕੀਆਂ ਨੇ। ਚਾਹੇ ਸਾਡਾ GST ਹੈ, ਸਾਨੂੰ ਵਾਪਸੀ ਨਹੀਂ ਦਿੰਦੇ। ਹੋਰ ਵੀ ਕਈ ਕਈ ਕੰਮ ਐਸੇ ਨੇ ਜਿਹੜੀ ਸਰਕਾਰ ਨੂੰ ਚੱਲਣ ਦੇ ਵਿੱਚ ਬਾਧਾ ਪਾ ਰਹੇ ਨੇ। ਇਸ ਵਾਸਤੇ ਮੈਂ ਆਸ ਕਰਾਂਗਾ ਕਿ ਸੈਂਟਰ ਸਰਕਾਰ ਨੂੰ, ਜਿੱਦਾਂ ਬਾਕੀ ਜਿੱਥੇ ਸਟੇਟਾਂ ਇਹਨਾਂ ਦੀਆਂ ਆਪਣੀਆਂ ਨੇ, ਉੱਥੇ ਤਾਂ ਰਿਲੀਫ ਪੂਰੀ ਮਿਲ ਰਹੀ ਹੈ, ਪਰ ਸਾਡੀ ਪੰਜਾਬ ਦੇ ਨਾਲ ਚਾਹੇ ਕਿਸਾਨੀ ਹੈ, ਚਾਹੇ ਸਾਡੀ ਅਫੀਸਰ ਲੋਬੀ ਹੈ, ਚਾਹੇ ਕੋਈ ਆਮ ਜਨਤਾ ਹੈ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਹੋ ਰਹੀ ਹੈ।
ਪਰ FIR ਹੋ ਨਹੀਂ ਰਹੀ, ਉਹਦੀ ਡੈੱਡ ਬਾਡੀ ਹਜੇ ਵੀ ਕਿਸਾਨਾਂ ਨੇ ਰੱਖੀ ਹੋਈ ਹੈ। ਕਹਿ ਰਹੇ ਜਦੋਂ FIR ਹੋਊਗੀ ਤਾਂ ਅਸੀਂ ਸੰਸਕਾਰ ਕਰਾਂਗੇ ਤੇ ਪੋਸਟਮਾਰਟਮ ਕਰਾਂਗੇ।
ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਤੇ ਇਹ ਗੱਲ ਕਹੀ ਹੈ, ਤੁਸੀਂ ਪੋਸਟਮਾਰਟਮ ਤੋਂ ਬਾਅਦ ਜੋ ਰੀਜ਼ਨ ਆਏਗਾ ਉਹਦੇ ਵਿੱਚ, ਉਹ ਉਸ ਦੀ ਦਫਾ ਉਦਾਂ ਹੀ ਲੱਗੇਗੀ। ਚਾਹੇ ਉਹ ਕਿ ਗੋਲੀ ਲੱਗੀ ਹੈ, ਗੋਲੀ ਲੱਗਣ ਕਰਕੇ ਮਰਿਆ, 302 ਦਾ ਪਰਚਾ ਦਰਜ ਹੋ ਗਿਆ। ਸਾਡੇ ਸੀਐਮ ਸਾਹਿਬ ਨੇ ਆਸ਼ਵਾਸਨ ਦੇ ਦਿੱਤਾ, ਪਰਚਾ ਦਰਜ ਹੋਣਗੇ ਹੋਏਗਾ ਲਾਜ਼ਮੀ।
ਪੰਜ ਰਾਜਾਂ 'ਚ ਤੁਸੀਂ ਗਠਬੰਧਨ ਕਰ ਲਿਆ Congress ਨਾਲ, ਪੰਜਾਬ 'ਚ ਕਿਉਂ ਨਹੀਂ?
ਐਕਚੁਅਲੀ ਪੰਜਾਬ ਦੀ ਸਥਿਤੀ ਅਲੱਗ ਤਰ੍ਹਾਂ ਦੀ ਹੈ। ਜਿਸ ਤਰ੍ਹਾਂ ਹਰਿਆਣਾ 'ਚ ਗਠਬੰਧਨ ਹੋਇਆ, ਦਿੱਲੀ 'ਚ ਗਠਬੰਧਨ ਹੋਇਆ, ਹਾਲੇ ਗੱਲਬਾਤ ਚੱਲ ਰਹੀ ਹੈ, ਇਸ ਨੂੰ ਤੋੜਿਆ ਨਹੀਂ ਹਾਲੇ। ਬਾਕੀ ਦੇਖੋ, ਜੋ ਸਾਡੇ ਲੀਡਰ ਸਾਹਿਬਾਨ ਨੇ ਜੋ ਫੈਸਲਾ ਕਰਨਗੇ, ਸਾਨੂੰ ਮਨਜ਼ੂਰ ਹੋਏਗਾ। ਬਾਕੀ ਕਿਤੇ ਨਾ ਕਿਤੇ ਪੰਜਾਬ ਦੀ ਸਥਿਤੀ ਅਲੱਗ ਸਥਿਤੀ ਹੈ। ਬਾਕੀ ਆਉਣ ਵਾਲੇ ਟਾਈਮ 'ਚ ਜੇ ਕੋਈ ਫੈਸਲਾ ਹੋ ਗਿਆ, ਇਕੱਠੇ ਵੀ ਲੜ ਸਕਦੇ ਹਾਂ ਆਪਾਂ।
ਨਹੀਂ, ਕਿਉਂਕਿ ਉਹਨਾਂ ਨੇ ਪੰਜ ਪ੍ਰਦੇਸ਼ਾਂ ਦੀ ਸੀਟਾਂ ਦਾ ਐਲਾਨ ਕਰਤਾ ਹੈ, ਇਹ ਲੱਗ ਰਿਹਾ ਕਿ ਪੰਜਾਬ 'ਚ ਸ਼ਾਇਦ ਗਠਬੰਧਨ ਨਹੀਂ ਹੋਊਗਾ।
ਨਹੀਂ, ਪੰਜਾਬ ਦਾ ਹਾਲੇ ਅੰਡਰ ਕੰਸੀਡਰ ਹੈਗਾ, ਹੋ ਸਕਦਾ ਮੇਬੀ ਕੋਈ ਫੈਸਲਾ ਆ ਜਾਵੇ। ਜੇ ਫੈਸਲਾ ਆਏਗਾ ਤਾਂ ਆਪਾਂ ਉਹਦਾ welcome ਕਰਾਂਗੇ।
ਪਰ ਕਾਂਗਰਸੀ ਸੀਨੀਅਰ ਆਗੂ ਕਹਿ ਰਹੇ ਨੇ ਅਸੀਂ ਗਠਬੰਧਨ ਨਹੀਂ ਹੋਣ ਦੇਣਾ ਜਾਂ ਨਾ ਕਰਨਾ ਪੰਜਾਬ 'ਚ।
ਤਾਂ ਸਾਡੇ ਆਮ ਆਦਮੀ ਪਾਰਟੀ ਸੀਐਮ ਸਾਹਿਬ ਨੇ ਵੀ ਕਿਹਾ ਸੀ 13-0 ਕਰਨੀ ਹੈ, ਅਸੀਂ 13 13 13 ਇਲੈਕਸ਼ਨ ਲੜਨੇ ਨੇ। ਜੋ ਉੱਪਰੋਂ ਆਦੇਸ਼ ਆਏਗਾ, ਸਾਨੂੰ ਸਾਰਿਆਂ ਨੂੰ ਮੰਨਣਾ ਪੈਣਾ।
ਅੱਛਾ, ਇੱਕ ਗੱਲ ਹੋਰ ਮਜੀਠੀਆ ਸਾਹਿਬ ਨੇ ਕਹੀ ਹੈ, ਹੁਣ ਇਹ ਕਿਹੜਾ ਡਿਟਰਜੈਂਟ ਪਾਊਡਰ ਆ ਗਿਆ ਹੈ? ਜਿਹੜੇ ਕਾਂਗਰਸੀ ਇਹਨਾਂ ਦੀ ਸਰਕਾਰ 'ਚ ਕਰਪਟ ਲੱਗਦੇ ਸੀ ਆਮ ਆਦਮੀ ਪਾਰਟੀ 'ਚ, ਉਹਨਾਂ ਨੂੰ ਅੰਦਰ ਕੀਤਾ ਇਹਨਾਂ ਨੇ ਹੈ, ਅੱਜ ਉਹ ਸਾਫ਼ ਸੁਥਰੇ ਹੋ ਗਏ ਨੇ।
ਨਹੀਂ, ਕਿਸ ਤਰ੍ਹਾਂ? ਕਿਸੇ ਨੂੰ ਸਰਟੀਫਿਕੇਟ ਦਿੱਤਾ ਨਹੀਂ ਅਸੀਂ। ਜਿਹੜੇ ਅੰਦਰ ਉਹਨਾਂ ਕੋਰਟ ਟ੍ਰਾਇਲ ਚੱਲ ਰਿਹਾ।
ਨਹੀਂ, ਹੁਣ ਕਹਿੰਦੇ ਨੇ ਗਠਬੰਧਨ ਹੋ ਗਿਆ ਤਾਂ।
ਨੋ, ਨੋ, ਕੋਰਟ ਟ੍ਰਾਇਲ ਚੱਲ ਰਿਹਾ। ਜੋ ਕੋਰਟ ਡਿਸਾਈਡ, ਉਹਦੇ ਵਿੱਚ ਤੱਕ ਸਰਕਾਰ ਦੀ ਕੋਈ ਸਿਫਾਰਿਸ਼ ਹੀ ਹੈ ਨਹੀਂ। ਜਿਹੜੀ ਚੀਜ਼ ਕੋਰਟ ਚਲੀ ਗਈ, ਜਦੋਂ ਕੋਰਟ ਚਲੀ ਗਈ, ਉਹ ਤਾਂ ਕੋਰਟ ਨੇ ਡਿਸਾਈਡ ਕਰਨਾ, ਉਹਦੇ ਸਰਕਾਰ ਦਾ ਕੋਈ ਰੋਲ ਨਹੀਂ। ਸਰਕਾਰ ਦਾ ਉਦੋਂ ਤੱਕ ਰੋਲ ਹੁੰਦਾ ਜਦੋਂ ਤੱਕ FIR ਨਹੀਂ ਹੁੰਦੀ। ਜਦੋਂ FIR ਹੋ ਗਈ, ਉਸ ਤੋਂ ਬਾਅਦ ਕੋਰਟ ਨੇ ਡਿਸੀਜਨ ਲੈਣਾ, ਕੋਰਟ ਡਿਸੀਜਨ ਲਏਗੀ।
ਤੇ ਇੱਕ ਹੋਰ ਉਹਨਾਂ ਨੇ ਬਿਆਨ ਦਿੱਤਾ ਕਿ 84 ਦੇ ਜ਼ਿੰਮੇਵਾਰ ਸੀ Congress, ਜਿਨ੍ਹਾਂ ਨੇ ਇਹਨਾਂ ਨਾਲ ਗਠਬੰਧਨ ਕੀਤਾ ਹੈ।
ਤੇ ਜਦੋਂ 10 ਸਾਲ ਇਹਨਾਂ ਨੇ ਪਹਿਲਾਂ ਰਾਜ ਕੀਤਾ, 5 ਸਾਲ ਪਹਿਲਾਂ ਰਾਜ ਕੀਤਾ, 15 ਸਾਲ ਲਗਾਤਾਰ ਰਾਜ ਕੀਤਾ, ਉਦੋਂ ਸਮਝ ਨਹੀਂ ਆਈ ਇਹਨਾਂ ਨੂੰ?
ਕਿ 84 ਦੇ ਕਾਤਲ ਨੇ, ਉਦੋਂ ਕਿਉਂ ਨਹੀਂ ਅੰਦਰ ਕੀਤੇ ਉਹਨਾਂ ਨੇ? ਉਦੋਂ ਕੋਈ ਕਿਉਂ ਨਹੀਂ ਕਹਿੰਦਾ ਕੀਤਾ? ਨਾ ਤਾਂ ਬੇਅਦਬੀ ਦੇ ਇਹਨਾਂ ਨੇ 10 ਸਾਲ ਦੇ ਵਿੱਚ ਕੀਤਾ, ਅੱਜ ਆ ਕੇ ਬੋਲੀ ਜਾ ਰਹੇ ਆ। ਇਸ ਕਰਕੇ ਇਹ ਦਿਖਾਉਣ ਲਈ ਹੰਝੂ ਨੇ, ਇਹ ਅੰਦਰੋਂ ਹੋਰ ਨੇ।
ਮਿਹਰਬਾਨੀ ਜੀ। ਲੋਕਾਂ ਦੀ ਸੇਵਾ ਲਈ ਇੱਥੇ ਬੈਠੇ ਨੇ, ਕਹਿ ਰਹੇ ਨੇ ਕਿ ਪੰਜਾਬ 'ਚ ਵੀ ਸ਼ਾਇਦ ਗਠਬੰਧਨ ਹੋ ਸਕਦਾ ਹੈ, ਲੇਕਿਨ ਹੁਣੇ ਤੱਕ ਸੀਟਾਂ ਦਾ ਪੰਜ ਰਾਜਾਂ ਵਿੱਚ ਬਟਵਾਰਾ ਹੋ ਚੁੱਕਾ। ਪੰਜਾਬ ਹੁੰਦਾ ਕਿ ਨਹੀਂ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਦੂਸਰੀ ਗੱਲ ਜੋ ਕਹੀ ਹੈ ਕਿ ਜਿਹੜੇ 84 ਦੇ ਕਾਤਲ ਨੇ, ਉਹਨਾਂ ਨਾਲ ਇਹਨਾਂ ਨੇ ਗਠਬੰਧਨ ਕੀਤਾ। ਉਹਨਾਂ ਨੇ ਕਿਹਾ ਇਹ ਵੀ ਪਹਿਲੇ ਸੁੱਤੇ ਹੋਏ ਸੀਗੇ, ਇਹਨਾਂ ਨੇ ਪਹਿਲੇ ਵੀ ਤਾਂ ਉਹਨਾਂ ਨਾਲ ਆਪਣੀ ਰਾਜਨੀਤਿਕ ਚਮਕਾਉਣ ਲਈ ਇਹ ਗੱਲ ਕਹੀ ਹੈ। ਚਲੋ, ਇਹ ਕਿਹਾ ਜਾਂਦਾ ਕਿ ਰਾਜਨੀਤੀ 'ਚ ਸਭ ਕੁਝ ਸੰਭਵ ਹੈ, ਕੀ ਹੋ ਸਕਦਾ ਹੈ, ਕੀ ਨਹੀਂ ਹੋ ਸਕਦਾ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਦਰਵਾਜ਼ੇ ਖੜੇ ਨੇ, ਤੁਸੀਂ ਵੋਟਰ ਹੋ, ਮਤਦਾਤਾ ਹੋ। ਹੁਣ ਮਤਦਾਨ ਜਦੋਂ ਕਰੋਗੇ, ਸੋਚ ਵਿਚਾਰ ਲਿਓ ਕਿ ਅੱਜ ਸਿਆਸਤ ਕਿੱਥੇ ਖੜੀ ਹੈ। ਥੋੜੇ ਜਿਹੇ ਸਵਾਰਥ ਲਈ ਲੋਕ ਇੱਕ ਦੂਸਰੇ ਨਾਲ ਗਠਬੰਧਨ ਕਰ ਲੈਂਦੇ ਨੇ ਤੇ ਤੋੜ ਲੈਂਦੇ, ਤੁਸੀਂ ਸਾਡੇ ਤੋਂ ਬਿਹਤਰ ਜਾਣਦੇ ਹੋ। ਇੱਕ ਵਾਰ ਫਿਰ ਇਹਨਾਂ ਨੇ ਕਿਹਾ ਸਾਡੀ ਸਰਕਾਰ ਲੋਕਾਂ ਦੇ ਘਰ ਆ ਕੇ ਲੋਕਾਂ ਦਾ ਕੰਮ ਕਰਾ ਰਹੀ ਹੈ, ਜੋ ਅੱਜ ਤੱਕ ਕਦੇ ਨਹੀਂ ਹੋਇਆ। ਮੈਂ Ludhiana ਤੋਂ Ludhiana Live ਲਈ ਐਮੀ ਨਾਲ ਅਰਵਿੰਦਰ ਸਰਾਣਾ।